ਨਸ਼ੇੜੀ ਪੁੱਤ ਨੇ ਮਾਂ ਨੂੰ ਮਾਰੀ ਗੋਲੀ, ਹੋਈ ਗੰਭੀਰ ਜ਼ਖਮੀ, ਹਾਲਤ ਗੰਭੀਰ ਦੇਖਦੇ ਡਾਕਟਰਾਂ ਨੇ ਕੀਤਾ ਫਰੀਦਕੋਟ ਰੈਫਰ। ਪੁਲਿਸ ਥਾਣਾ ਮੱਲਾਂਵਾਲਾ ਦੇ ਨਜ਼ਦੀਕੀ ਪਿੰਡ ਕੀਮੇਵਾਲੀ ਵਿਖੇ ਮਾਂ ਪੁੱਤ ਦੇ ਰਿਸ਼ਤੇ ਉਸ ਵੇਲੇ ਤਾਰ-ਤਾਰ ਹੋਣ ਦੇ ਦਿਖਾਈ ਦਿੱਤੇ, ਜਦੋਂ ਇੱਕ ਪੁੱਤਰ ਵੱਲੋਂ ਆਪਣੀ ਮਾਂ ਨੂੰ ਗੋਲੀ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ। ਸਿਵਲ ਹਸਪਤਾਲ ਜੀਰਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਖਮੀ ਪਾਲ ਕੌਰ ਪਤਨੀ ਮੇਜਰ ਸਿੰਘ ਦੇ ਛੋਟੇ ਬੇਟੇ ਗੁਰਮੀਤ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਮਨਜੀਤ ਸਿੰਘ, ਜੋ ਕਿ ਨਸ਼ੇ ਕਰਨ ਦਾ ਆਦੀ ਹੈ ਅਤੇ ਆਪਣੀ ਮਾਂ ਨੂੰ ਆਪਣੇ ਹਿੱਸੇ ਦੀ ਜ਼ਮੀਨ ਵੇਚਣ ਲਈ ਤੰਗ ਪਰੇਸ਼ਾਨ ਕਰਦਾ ਸੀ। ਅੱਜ ਉਸ ਨੇ ਘਰ ਵਿੱਚ ਫਿਰ ਕਲੇਸ਼ ਕੀਤਾ ਅਤੇ ਪੈਸਿਆਂ ਦੀ ਮੰਗ ਕੀਤੀ ਤਾਂ ਮਾਤਾ ਵੱਲੋਂ ਜਵਾਬ ਦੇਣ ਤੇ ਉਹ ਘਰੋਂ ਬਾਹਰ ਚਲਾ ਗਿਆ ਤੇ ਕਿਸੇ ਦੀ ਬਾਰਾਂ ਬੋਰ ਬੰਦੂਕ ਲਿਆਇਆ ਤੇ ਮਾਤਾ ਉੱਪਰ ਫਾਇਰ ਕਰ ਦਿੱਤਾ। ਫਾਇਰ ਲੱਗਣ ਨਾਲ ਮਾਤਾ ਪਾਲ ਕੌਰ ਗੰਭੀਰ ਜ਼ਖਮੀ ਹੋ ਗਈ। ਇਸ ਦੌਰਾਨ ਉਸ ਨੂੰ ਸਿਵਲ ਹਸਪੀਟਲ ਜੀਰਾ ਵਿਖੇ ਜੇਰੇ ਇਲਾਜ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਇੱਕ ਸੌ ਅੱਠ ਐਂਬੂਲੈਂਸ ਤੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ। ਇਸ ਮਾਮਲੇ ਸੰਬੰਧੀ ਪੁਲਿਸ ਥਾਣਾ ਮੱਲਾਂਵਾਲਾ ਦੇ ਮੁਖੀ ਗੁਰਵਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਤਫਤੀਸ਼ ਜਾਰੀ ਹੈ ਕਿ ਜ਼ਖਮੀ ਦੇ ਬਿਆਨਾਂ ਦੇ ਆਧਾਰ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਫਿਰੋਜ਼ਪੁਰ ਤੋਂ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ।
ਸਿੰਘ ਜੀ।
ਤੇ ਇਹ ਕਿੱਥੋਂ ਦੇ ਅਹ, ਰਹਿਣ ਵਾਲੇ ਤੁਸੀਂ?
ਕੀਮੇ ਵਾਲੀ ਪਿੰਡ ਆ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਤੇ ਇਹ ਕਾਰਨ ਕੀ ਬਣਿਆ ਇਸ ਚੀਜ਼ ਦਾ?
ਕਾਰਨ ਜੀ ਇਹਨਾਂ ਦਾ ਵੱਡਾ ਬੇਟਾ, ਮੈਂ ਛੋਟਾ ਇਹਦੇ ਤੋਂ, ਉਹ ਕਰਦਾ ਨਸ਼ਾ ਪੱਤਾ ਬੜਾ। ਅੱਗੇ ਵੀ ਮਨਜੀਤ ਸਿੰਘ।
ਉਹਦਾ ਕੀ ਨਾਂ ਕੀ ਹੈ? ਅੱਛਾ ਜੀ।
ਤੇ ਉਹ ਇਹਨਾਂ ਨਾਲ ਝਗੜਾ ਝੁਗੜਾ ਬੜਾ ਕਰਦਾ, ਤੰਗ ਬੜਾ ਕਰਦਾ ਸੀ। ਪਹਿਲਾਂ ਵੀ ਕਾਫੀ ਕੁਝ ਨੁਕਸਾਨ ਕਰ ਚੁੱਕਾ। ਵੀ ਅੱਗੇ ਤਾਂ ਮਾਰਦਾ ਕੁੱਟਦਾ ਸੀ, ਚਲੋ ਜਿਵੇਂ ਮਰਜ਼ੀ ਸੀ। ਮੈਨੂੰ ਇਹਨਾਂ ਪਿੱਛੇ ਵੱਖਰਾ ਕੀਤਾ ਹੋਇਆ ਕਰੋ, ਮੈਂ ਵੱਖਰੇ ਘਰ ਵਾਲਾ ਹਾਂ।
ਹੂੰ।
ਅੱਜ ਵੀ ਹੁਣ ਚਾਰ ਪੰਜ ਦਿਨ ਹੋ ਗਏ, ਇਹੋ ਕੁਝ ਹੀ ਪੈਲੀ ਵੇਚਣੀ ਮੈਨੂੰ ਦੋ, ਇਹ ਆਂਹਦੇ ਸੀ ਮੈਂ ਨਹੀਂ ਲਿਖ ਕੇ ਦੇਣੀ ਵੀ।
ਕਿੰਨ- ਕਿੰਨੀ ਕੁ ਜ਼ਮੀਨ ਦਾ ਮਸਲਾ?
ਜ਼ਮੀਨ ਦਾ ਮਸਲਾ ਹੈ ਵੀ ਜਿਵੇਂ ਮੈਨੂੰ ਦੋ ਮਹੀਨਿਆਂ ਵਿੱਚ ਦੇ ਦੇਣ ਕੁਛ ਨਾ ਕੁਛ ਵੇਚਣ ਨੂੰ।
ਅੱਛਾ, ਨਸ਼ੇ ਕਰਕੇ।
ਹਾਂਜੀ ਹਾਂਜੀ।
ਠੀਕ ਹੈ।
ਤੇ ਅੱਜ ਵੀ ਲੜ ਕੇ ਗਿਆ ਘਰੋਂ ਤੇ ਮੈਂ ਤੁਹਾਨੂੰ ਮਾਰ ਦੇਣਾ। ਅੱਧੇ ਘੰਟੇ ਬਾਅਦ ਰਫਲ ਲੈ ਕੇ ਆਇਆ, ਪਤਾ ਨਹੀਂ ਕਿੱਥੋਂ। ਪਹਿਲਾਂ ਫਾਇਰ ਮੇਰੇ ਮਾਰੇ ਨੇ, ਇਹ ਮੈਨੂੰ ਖਿੱਚਣ ਪੈ ਗਏ ਜਿਵੇਂ ਤੇ ਇਹਨਾਂ ਦੇ ਵੱਜ ਗਏ।
ਤੁਹਾਡੇ ਵੱਜੀ ਕਿਤੇ?
ਮੇਰੇ ਆ ਇੱਥੋਂ ਖਹਿ ਕੇ ਲੱਗੀ, ਪਤਾ ਨਹੀਂ ਕਿੱਥੋਂ ਲੈ ਗਿਆ ਬਾਰਾਂ ਬੋਰਾ।
ਤੇ ਕਿਸੇ ਹੋਰ ਦੀ ਚੱਕ ਕੇ ਲਿਆਇਆ?
ਸਾਡੇ ਕੋਲ ਤਾਂ ਕੋਈ ਲਾਇਸੈਂਸ ਹੀ ਨਹੀਂ ਹੈਗਾ ਕੋਈ ਨਾ ਰਫਲ। ਹਾਂਜੀ, ਨਹੀਂ ਕੱਖ ਨਹੀਂ ਹੈਗਾ।
ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਕੋਈ ਵੀ ਹਥਿਆਰ ਨਹੀਂ ਹੈਗਾ?
ਹਾਂਜੀ ਹਾਂਜੀ, ਸਾਡੇ ਕੋਲ ਕੋਈ ਹਥਿਆਰ ਹੀ ਨਹੀਂ ਹੈਗਾ।
ਤੇ ਕਿਸੇ ਹੋਰ ਦੀ, ਯਾਰ ਦੋਸਤ ਦੀ ਜਾਂ ਕਿਤੋਂ ਵੀ ਚੱਕ ਲਿਆਇਆ, ਕੋਈ ਪਤਾ ਨਹੀਂ ਹੈਗਾ।
ਪਤਾ ਨਹੀਂ ਹੁਣ ਕਿੱਥੋਂ ਲਿਆ, ਕਿੱਥੋਂ ਲਿਆ।
ਹੁਣ ਕੀ ਅਹ, ਕਿੱਥੇ ਲੈ ਕੇ ਜਾ ਰਹੇ ਹੋ ਹੁਣ?
ਹੁਣ ਫਰੀਦਕੋਟ ਚੱਲੇ ਜੀ, ਪਹਿਲਾਂ ਮਖੂ ਗਏ ਹਾਂ, ਉਹਨਾਂ ਇੱਥੇ ਘਰ।
ਇੱਕ ਫੀਮੇਲ ਪੇਸ਼ੈਂਟ ਸੀ, ਸੱਤਰ ਸਾਲ ਏਜ ਸੀਗੀ, ਉਹ ਗਨ ਸ਼ਾਟ ਇੰਜਰੀ ਨਾਲ ਆਏ ਸੀਗੇ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਬੇਟਾ ਬੇਟੇ ਨੇ ਹਮਲਾ ਕੀਤਾ ਹੈ।
ਆਉਂਦਿਆਂ ਨਾਲ ਆਪਾਂ ਟ੍ਰੀਟਮੈਂਟ ਕੀਤਾ, ਉਹਨਾਂ ਨੂੰ ਸਟੇਬਲ ਕੀਤਾ, ਸਟੇਬਲ ਕਰਕੇ ਰੈਫਰ ਕੀਤਾ ਹੈ ਮੈਡੀਕਲ ਕਾਲਜ ਫਰੀਦਕੋਟ।
ਕੀ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਪੇਸ਼ੈਂਟ ਦੀ?
ਕੰਡੀਸ਼ਨ ਸਟੇਬਲ ਸੀਗੀ ਜੀ। ਫਰੀਦਕੋਟ ਰੈਫਰ ਕਰਨ ਦਾ ਕਾਰਨ ਹੈਗਾ ਕਿ ਜਿਹੜੇ ਗਨ ਸ਼ਾਟ ਇੰਜਰੀ ਹੁੰਦੀ ਹੈ, ਉਹਦਾ ਐਮਐਲਆਰ ਪਰਪਸ ਵਾਸਤੇ ਫੋਰੈਂਸਿਕ ਓਪੀਨੀਅਨ ਚਾਹੀਦਾ ਹੁੰਦਾ ਆਪਾਂ ਨੂੰ, ਤਾਂ ਉਹਨਾਂ ਨੂੰ ਰੈਫਰ ਕੀਤਾ ਗਿਆ। ਥੋੜਾ ਆਈ ਦੇ ਵਿੱਚ ਬਲੀਡਿੰਗ ਹੈਗੀ ਸੀ, ਤਾਂ ਉਹ ਉੱਥੇ ਆਪਥੈਲਮੋਲੋਜਿਸਟ ਨੂੰ ਦਿਖਾਉਣਗੇ, ਉਹਦਾ ਪਤਾ ਲੱਗੂਗਾ ਕੀ ਪ੍ਰੋਬਲਮ ਹੈਗੀ ਹੈ।
ਕੋਈ ਆਪ-
ਨਹੀਂ, ਫਿਲਹਾਲ ਤਾਂ ਕੁਛ ਨਹੀਂ, ਫਿਲਹਾਲ ਤਾਂ ਸਟੇਬਲ ਸੀਗੇ ਇੱਥੋਂ ਜਦੋਂ ਭੇਜਿਆ ਹੈਗਾ।